ਸੱਜਨ ਕੁਮਾਰ ਨੂੰ ਮਾਰ ਕੇ ਦੇਖੋ ਮੈਂ ਇਸ ਗੱਲ ਨੂੰ ਵੈਲਕਮ ਕਰਦਾ ਜੀ ਇਹ ਔਰ ਅੱਜ ਜੋ ਬੰਦ ਕਰ ਦੇ ਜੇਬ ਤੋਂ ਕੱਢ ਫੋਨ ਸੱਜਨ ਕੁਮਾਰ ਨੂੰ ਉਸ ਹیثیت ਤੇ ਪਹੁੰਚਾਉਣ ਵਾਲੀ ਕਾਂਗਰਸ ਪਾਰਟੀ ਸੀ ਸੱਜਨ ਕੁਮਾਰ ਇਜ਼ ਨੋਬਾਡੀ ਮਗਰ ਸੱਜਨ ਕੁਮਾਰ ਦੀ ਪਛਾਣ ਬਣਾਈ ਗਾਂਧੀ ਪਰਿਵਾਰ ਤੇ ਅੱਜ ਸੱਜਨ ਕੁਮਾਰ ਨੂੰ ਜੇ ਉਮਰ ਕੈਦ ਹੋਈ ਹੈ ਤੇ ਕਿਤੇ ਨਾ ਕਿਸੇ ਇੱਕ ਤਰੀਕੇ ਨਾਲ ਉਹ ਕਾਂਗਰਸ ਪਾਰਟੀ ਦੀ ਔਰ ਗਾਂਧੀ ਪਰਿਵਾਰ ਦੀ ਵੀ ਇਨਡਾਈਟਮੈਂਟ ਹੋਈ ਹੈ। ਔਰ ਇਸੇ ਲਈ ਸੱਜਨ ਕੁਮਾਰ ਹੋ ਗਏ ਅੱਜ ਕੇਵਲ ਭਗਤ ਹੋ ਗਏ ਹੋਰ ਕਈ ਕਾਂਗਰਸੀ ਲੀਡਰ ਹੋ ਗਏ ਜਿਨ੍ਹਾਂ ਨੂੰ ਉਸ ਵੇਲੇ ਬਚਾਇਆ ਕਿਨੇ ਸੀ ਗਾਂਧੀ ਪਰਿਵਾਰ ਨੇ। ਅੱਜ ਉਹਨਾਂ ਦੇ ਸਾਰਿਆਂ ਦਾ ਪਰਦਾ ਫਾਸ਼ ਹੋਇਆ ਔਰ ਮੈਂ ਸਮਝਦਾ ਹਾਂ ਰਾਹੁਲ ਗਾਂਧੀ ਨੂੰ ਕਾਂਗਰਸ ਪਾਰਟੀ ਨੂੰ ਆਪਦੇ ਕੀਤੇ ਦੀ ਮਾਫੀ ਮੰਗਣੀ ਚਾਹੀਦੀ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਉਸ 84 ਚ ਵੀ ਇਹਨੂੰ ਬਚਾਇਆ ਉਸ ਤੋਂ ਬਾਅਦ ਇਹਨੂੰ ਵਜੀਰੀ ਵੀ ਦਿੱਤੀ ਮੈਂਬਰ ਪਾਰਲੀਮੈਂਟ ਵੀ ਬਣਾਇਆ ਆ ਐਚ ਕੇ ਐਲ ਭਗਤ ਨੂੰ ਇੱਕ ਹੋਰ ਅਜ ਜਗਦੀਸ਼ ਟਾਈਟਲਰ ਉਹਨੂੰ ਵੀ ਦੇ ਹੀ ਗਏ ਆ ਇਸ ਲਈ ਇਹ ਇਹ ਬੜਾ ਕਲੀਅਰ ਹੈ ਕਿ ਇਹ ਕਾਂਗਰਸ ਪਾਰਟੀ ਉਦੋਂ ਇਹਨਾਂ ਨੂੰ ਬਚਾਉਂਦੀ ਹੈ ਤਦ ਇਹਨਾਂ ਸਮਾਂ ਲੱਗ ਗਿਆ ਔਰ ਇਸ ਸਜ਼ਾ ਦੀ ਨ ਸਮਝਦਾ ਇੱਕ ਵੈਲਕਮ ਕਰਦਾ ਕਿਉਂਕਿ 3000 ਤੋਂ ਵੱਧ ਦਿੱਲੀ ਚ નિર્ਦੋਚ ਬੱਚੇ ਬੱਚੀਆਂ ਨੂੰ ਮਾਰਿਆ ਗਿਆ ਸੀਗਾ ਇੱਜ਼ਤਾਂ ਲੁੱਟੀਆਂ ਗਈਆਂ ਸੀ ਗੁਰੂ ਘਰ ਤੇ ਅੱਗਾਂ ਲਾਈਆਂ ਗਈਆਂ ਸਨ ਬਹੁਤ ਕੁਝ ਹੋਇਆ ਹੈ ਸੋ ਮਗਰ ਬਹੁਤ ਦੇਰ ਬਾਅਦ ਇਹ ਫੈਸਲਾ ਆਇਆ ਇਸ ਲਈ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ ਆਲਸੋ ਇਹ ਠੀਕ ਆ ਕਿ ਅੱਜ ਆਇਆ ਉਹਦਾ ਸੀ ਵੈਲਕਮ ਕਰਦੇ ਆ ਮਗਰ ਜਿਨ੍ਹਾਂ ਲੋਕਾਂ ਨੇ ਜਸਟਿਸ ਵੇਖਣਾ ਸੀ ਉਹ ਤਾਂ ਅੱਜ ਸ਼ਾਇਦ ਇਸ ਮਾਨੀ ਸੰਸਾਰ ਨੂੰ ਅਲਵਦਾ ਕਹਿ ਗਏ ਛੁਗ ਜਸਟਿਸ ਸ਼ੁੱਡ ਬੀ ਪ੍ਰੌਮਪਟ ਜਸਟਿਸ ਸ਼ੁੱਡ ਬੀ ਡਿਲੀਵਰਡ ਮੌਕੇ ਦੇ ਮੌਕੇ ਫੇਰ ਤਾਂ ਉਹ ਲੋਕਾਂ ਦੇ ਕਲੇਜਾਂ ਨੂੰ ਠੰਡ ਪੈਂਦੀ ਇਥੇ ਸਭ